ਦੇਖੋ, ਜੇ ਤਾਂ ਇਹ ਇੱਕ ਦੋ ਦਿਨਾਂ 'ਚ ਪਤਾ ਲੱਗ ਜੂਗਾ ਵੀ ਗੱਲ ਕਿਹੜੇ ਪਾਸੇ ਮੋੜ ਕੱਟਦੀ ਹੈ, ਕਿ ਸਿਆਸੀ ਇੱਕ ਮਤਲਬ ਸਟੰਟ ਹੀ ਹੈ ਜਾਂ ਵਾਕਈ ਮਤਲਬ ਇਹ ਹੈ, ਇਹ ਥੋੜਾ ਜਿਹਾ ਆਪਾਂ ਨੂੰ ਵੇਟ ਕਰਨੀ ਪੈਣੀ ਹੈ ਵੀ ਮਤਲਬ ਸਰਕਾਰ ਦੇ ਖਿਲਾਫ ਗਵਰਨਰ ਦਾ ਇੱਕ ਯੁੱਧ ਵੱਖਰਾ ਤਾਂ ਨਹੀਂ ਹੈ, ਇਹ ਸਮਾਂ ਲੱਗ ਜੂ।
ਜੀ ਜੀ
ਜੇ ਵਧੀਆ ਹੁੰਦਾ ਵਿੱਚ ਸਰਕਾਰ ਦੇ ਨਾਲ ਰਲ ਕੇ ਇਹ ਪ੍ਰੋਗਰਾਮ ਚਲਾਉਂਦੇ, ਕਿਉਂਕਿ ਸਰਕਾਰ ਬਹੁਤ ਯਤਨਸ਼ੀਲ ਹੈ। ਮਤਲਬ ਚਾਹੀਦਾ ਤਾਂ ਇਹ ਸੀ ਵੀ ਇਹ ਥੋੜਾ ਜਿਹਾ ਪਤਾ ਲੱਗ ਜੂਗਾ ਵੀ ਇਹ ਸਿਆਸੀ ਰੰਗਤ ਤਾਂ ਨਹੀਂ ਕੋਈ ਇਹਨੂੰ ਦਿੱਤੀ ਗਈ, ਇਹ ਥੋੜਾ ਜਿਹਾ ਸਮਾਂ ਲੱਗ।
ਜੀ ਜੀ ਕੀ ਤੁਹਾਨੂੰ ਲੱਗਦਾ ਡਾਕਟਰ ਸਾਹਿਬ ਵੀ ਐਦਾਂ ਐਦਾਂ ਲੋਕ ਨਸ਼ਾ ਛੱਡਣਗੇ?
ਦੇਖੋ ਜੀ, ਨਸ਼ਾ ਨਸ਼ੇ ਦਾ ਜਿਹੜਾ ਕੋਹੜ ਹੈ ਇਹ ਐ ਜਲਦੀ ਨਹੀਂ ਵੱਢਿਆ ਜਾਂਦਾ, ਜੇ ਸਮਝਾਉਣ ਤੇ ਵੱਢਿਆ, ਇਹ ਤਾਂ ਜੀ ਤਲਾਕ ਹੋ ਜਾਂਦੇ ਨੇ ਨਸ਼ੇ ਦਾ ਤਾਂ ਫੇਰ ਵੀ ਕੋਹੜ ਨਹੀਂ ਵੱਢਿਆ ਜਾਂਦਾ।
ਜੀ।
ਬਹੁਤ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਤਲਾਕ ਹੋ ਗਏ ਤੇ ਨਸ਼ੇ ਦਾ ਕੋਹੜ ਤਾਂ ਫੇਰ ਵੀ ਨਹੀਂ ਵੱਢਿਆ ਗਿਆ।
ਜੀ ਜੀ
ਦੇਖੋ ਵੀ ਚਲੋ ਕੋਈ ਜੰਤਰ ਮੰਤਰ ਜਾਂ ਕੋਈ ਮਤਲਬ ਇਹੋ ਜਿਹਾ ਲੈਕਚਰ ਹੁੰਦਾ ਜਿਹੜਾ ਮਨੋ ਮਨੋਵਿਗਿਆਨਕ ਤੌਰ ਤੇ ਉੱਤੇ ਅਸਰ ਕਰ ਸਕਦਾ ਸਾਈਕੈਟਰੀ ਦੀ ਤਰ੍ਹਾਂ, ਮਤਲਬ ਜੇ ਲੋਕ ਇਹਨੂੰ ਛੱਡ ਜਾਣ ਤਾਂ ਬਹੁਤ ਵਧੀਆ, ਪਰ ਮੈਨੂੰ ਨਹੀਂ ਲੱਗਦਾ ਵੀ ਇਕੱਲਾ ਸਮਝਾਉਣ ਨਾਲ ਹੋਊਗਾ। ਜਿਹੜੀ ਇਹਦੀ ਅਵੇਲੇਬਿਲਟੀ ਹੈ ਉਹਨੂੰ ਘਟਾਇਆ ਜਾਣਾ ਚਾਹੀਦਾ, ਕਿਉਂਕਿ ਅੱਜ ਆਪਾਂ ਯਾਤਰਾ ਕੱਢ ਰਹੇ ਹਾਂ, ਪਰਸੋਂ ਆਪਾਂ ਸ਼ਰਾਬ ਸਸਤੀ ਕਰਕੇ ਵੇਚੀ ਹੈ, ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਨਸ਼ਾ ਆਪਾਂ ਦੁਕਾਨਾਂ ਲਾ ਲਾ ਕੇ ਸੌ ਸੌ ਬਲਬ ਟੰਗ ਕੇ ਵੇਚਣਾ, ਤੇ ਜਿਹੜੀ ਇਹ ਨਸ਼ੇ ਖਿਲਾਫ ਜੰਗ ਹੈ ਜਿਹੜਾ ਇਹ ਜਾਂ ਮਤਲਬ ਯਾਤਰਾ ਹੈ, ਇਹਦੇ ਤੇ ਉਹ ਪ੍ਰਸ਼ਨ ਚਿੰਨ੍ਹ ਲਾਉਂਦਾ।
ਜੀ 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 ਮੈਂ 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 ਡਾਕਟਰ ਸਾਹਿਬ ਬੜੀ ਵਾਰ ਸਵਾਲ ਉਠਾਇਆ ਮੈਂ ਤੇ ਆਪਣਾ ਸ਼ਰਮਾ ਜੀ ਨੇ, ਜਦੋਂ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਹੁੰਦਾ, ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਖੁਦ ਇਸ ਸਾਲ ਕਿਹਾ ਸੀ ਉੱਥੇ ਇੱਕ ਮਹੀਨਾ ਪਹਿਲਾਂ ਜਾ ਕੇ ਕਿ ਅਸੀਂ ਉਰੇ ਠੇਕੇ ਬੰਦ ਰੱਖਾਂਗੇ, ਅਸੀਂ ਯਾਨੀ ਸ਼ਹੀਦੀ ਸਮਾਗਮ ਮਨਾਵਾਂਗੇ ਫਤਿਹਗੜ੍ਹ ਸਾਹਿਬ। ਠੇਕੇ ਉੱਥੇ ਵੀ ਨਹੀਂ ਬੰਦ ਹੋਏ, ਠੇਕੇ ਪੰਜਾਬ 'ਚ ਵੀ ਖੁੱਲੇ ਸੀ। ਕੀ ਗੱਲ, ਜਦੋਂ ਗਾਂਧੀ ਜਯੰਤੀ ਆਉਂਦੀ ਹੈ ਤਾਂ ਠੇਕੇ ਬੰਦ, ਜੇ ਸਾਡੇ ਗੁਰੂਆਂ ਨੇ ਜਿਨ੍ਹਾਂ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਇੱਕ ਦਿਨ ਸ਼ਰਾਬ ਠੇਕੇ ਨਹੀਂ ਬੰਦ ਹੋ ਸਕਦੇ?
ਦੇਖੋ ਜੀ, ਠੇਕੇ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਕਾਰਪੋਰੇਟ ਘਰਾਣਿਆਂ ਦੇ ਸਿਰ ਤੇ ਚੱਲਦੀਆਂ ਹੁੰਦੀਆਂ ਨੇ, ਉਹਨਾਂ ਤੋਂ ਇਹ ਮਾਲੀਆ ਲੈਂਦੇ ਨੇ।
ਜੀ ਜੀ
ਜਦੋਂ ਅਗਲੇ ਕਿਸੇ ਨੂੰ ਇੱਕ ਸਾਲ ਠੇਕੇ ਤੇ ਦਿੱਤਾ, ਫਿਰ ਉਹ ਬੰਦ ਕਰਨ ਦਾ ਪ੍ਰੋਸੈਸ ਜਿਹੜਾ ਉਹ ਇਹਨਾਂ ਦਾ ਬਹੁਤਾ ਦਮਦਾਰ ਨਹੀਂ ਰਹਿੰਦਾ। ਠੀਕ ਆ, ਕਦੇ ਕਦੇ ਸਰਕਾਰ ਕੋਈ ਜ਼ੋਰ ਨਾਲ ਇੱਕ ਅੱਧਾ ਦਿਨ ਕਰਾ ਦੇ, ਵੈਸੇ ਚਾਹੀਦਾ ਜ਼ਰੂਰ ਹੁੰਦਾ ਲੋਕ ਭਾਵਨਾਵਾਂ ਦੇ ਮੁਤਾਬਕ ਗੱਲ ਕਰ, ਲੋਕਾਂ ਨੂੰ ਉਹ ਧਾਰਮਿਕ ਰੰਗਤ ਦੇ ਕੇ ਜਿਹੜੇ ਹੋਰ ਸਿਆਸੀ ਮੁੱਦੇ ਨੇ ਉਹਨਾਂ ਨੂੰ ਸਾਈਡ ਤੇ ਕੀਤਾ ਜਾਂਦਾ।
ਕੱਲ ਭਗਵੰਤ ਮਾਨ ਸਾਹਿਬ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ, ਹਰਪਾਲ ਚੀਮਾ ਵੀ ਨਾਲ ਸੀ। ਉਹਨਾਂ ਨੇ ਕਿਹਾ ਕਿ ਅਸੀਂ ਨਵੇਂ ਨਸ਼ਾ ਛਡਾਊ ਕੇਂਦਰ ਖੋਲ੍ਹਤੇ ਨੇ, ਜਿਹੜੇ ਯਾਨੀ ਵਿਅਕਤੀ ਗਰੀਬ ਨੇ, ਨਸ਼ੇ ਪੀੜਤ ਹੈ, ਅਸੀਂ ਉਹਨਾਂ ਦਾ ਇਲਾਜ ਉੱਥੇ ਮੁਫਤ ਕਰਾਂਗੇ। ਪਰ ਗੱਲ ਉੱਥੇ ਆ ਜਾਂਦੀ ਹੈ ਡਾਕਟਰ ਸਾਹਿਬ, ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਹ ਤਾਂ ਨਸ਼ੇ ਤੋਂ ਭੈੜੀ ਹੈ, ਨਸ਼ਾ ਛੱਡਣਾ ਆਸਾਨ ਹੈ, ਉਹ ਨਹੀਂ ਛੱਡੀ ਜਾਂਦੀ।
ਦੇਖੋ ਜੀ, ਜਿਹੜਾ ਇਹ ਨਸ਼ੇ ਛਡਾਊ ਕੇਂਦਰ, ਨਸ਼ੇ ਛਡਾਊ ਕੈਂਪ, ਜਿਹੜੇ ਇਹਨਾਂ ਦੇ ਸੰਚਾਲਕ ਹੁੰਦੇ ਨੇ ਉਹ ਤਾਂ ਆਪ ਨਸ਼ੇ ਵੇਚਦੇ ਹੁੰਦੇ ਨੇ।
ਜੀ
ਉਹਨਾਂ ਦਾ ਮਕਸਦ ਇਹੀ ਹੁੰਦਾ ਵੀ ਕਸਟਮਰ ਚੇਂਜ ਕਰ ਲਈਏ ਤੇ ਵੱਡੇ ਬੰਦਿਆਂ ਨਾਲ ਬੈਠ ਕੇ ਫੋਟੋਆਂ ਖਿਚਾ ਕੇ ਉਹ ਉਹਨਾਂ ਦਾ ਮਤਲਬ ਬਿਜ਼ਨਸ ਦੇ ਵਿੱਚ ਲਾਹਾ ਲਿਆ ਜਾਂਦਾ।
ਯਾਨੀ ਸਰਕਾਰਾਂ ਉੱਥੋਂ ਵੀ ਉਹ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਾਰਾ ਕੋਈ ਖੇਡਾਂ ਖੇਡ ਰਹੀਆਂ ਨੇ।
ਹਾਂਜੀ, ਉਹਨਾਂ ਦੇ ਜਦੋਂ ਅਫਸਰਾਂ ਦੇ ਜਾਂ ਲੀਡਰਾਂ ਦੇ ਬੱਚਿਆਂ ਦੇ ਜਨਮ ਦਿਨ ਹੁੰਦੇ ਨੇ, ਉਹ ਸਾਰੇ ਸਪਾਂਸਰ ਨੇ ਜਿਹੜੇ ਉਹ ਵੱਡੇ ਨਸ਼ਾ ਤਸਕਰੀ ਕਰਦੇ ਹੁੰਦੇ ਨੇ, ਇਹਨਾਂ ਨੂੰ ਪਤਾ ਹੁੰਦਾ, ਹੋਟਲਾਂ ਦਾ ਬਿੱਲ ਹੁੰਦਾ, ਉਹ ਸਾਰਾ ਉਹ ਤਾਰਦੇ ਨੇ। ਜਿਹੜਾ ਹੋਰ ਨਸ਼ਾ ਪੱਤਾ ਉੱਥੇ ਸ਼ਰਾਬ ਚੱਲਣੀ ਹੁੰਦੀ ਆ, ਉਹ ਲਿਆ ਕੇ ਦਿੰਦੇ ਨੇ। ਇਹ ਤਾਂ ਲੋਕਾਂ ਨੂੰ ਥੋੜਾ ਜਿਹਾ ਦੱਸਣ ਦੇ ਕਰਕੇ ਪਰਦੇ ਕੇ ਪਿੱਛੇ ਹੁੰਦਾ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਚਲੋ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਨੇ, ਹਨਾ, ਅਸੀਂ ਇਹ ਵਧੀਆ ਵੀ ਨਹੀਂ ਕਹਿ ਸਕਦੇ, ਲੋਕਾਂ ਦੇ ਘਰ ਤੋੜੇ ਜਾ ਰਹੇ ਛੋਟੇ ਮਗਰਮੱਛਾਂ ਦੇ, ਤੇ ਜੇਕਰ ਭਗਵੰਤ ਮਾਨ ਸਾਹਿਬ ਵੀ ਐਦਾਂ ਕੋਈ ਯਾਤਰਾ ਕੱਢਣ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਸੁਚੇਤ ਕਰਨ, ਇਹ ਵੀ ਤਾਂ ਫਰਕ ਪੈ ਸਕਦਾ, ਕਿਉਂਕਿ ਉਹ ਬਹੁਤ ਲੋਕਪ੍ਰਿਯ ਲੀਡਰ ਨੇ।
ਦੇਖੋ ਜੀ, ਜਿਹੜੇ ਢਾਹ ਰਹੇ ਨੇ, ਇਹ ਤਾਂ ਜੇ ਕਿਸੇ ਦਾ ਕੋਈ ਨਜਾਇਜ਼ ਜਗ੍ਹਾ ਦੇ ਉੱਤੇ ਪਾਇਆ ਹੋਇਆ ਉਹਨੂੰ ਢਾਹ ਰਹੇ ਨੇ, ਮਤਲਬ ਉਹ ਮਹਿਕਮੇ ਦੇ ਥਰੂ ਸਰਕਾਰ ਪੁਲਿਸ ਦੀ ਮਦਦ ਦੇ ਨਾਲ ਇਹ ਕੰਮ ਕਰ ਰਹੀ ਹੈ।
ਜੀ
ਮਤਲਬ ਜਿਹੜੇ ਬਦਕਿਸਮਤੀ ਇਹ ਹੈ ਵੀ ਇਹ ਜਿਹੜੇ ਮਕਾਨ ਵੀਹ ਵੀਹ ਪੰਜਾਹ ਪੰਜਾਹ ਸਾਲ ਪਹਿਲਾਂ ਦੇ ਪਏ ਹੋਏ ਨੇ ਸਰਕਾਰੀ ਥਾਵਾਂ ਦੇ ਉੱਤੇ, ਉਹਨਾਂ ਤੇ ਪਿਛਲੀਆਂ ਸਰਕਾਰਾਂ ਦਾ ਫੇਲਿਅਰ ਸੀ। ਇਸ ਕਰਕੇ ਮਾਨ ਸਾਹਿਬ ਮਤਲਬ ਜੋ ਵੀ ਸਰਕਾਰੀ ਜਗ੍ਹਾ ਦੇ ਉੱਤੇ ਕਿਸੇ ਨੇ ਨਜਾਇਜ਼ ਪਾਇਆ ਹੋਇਆ, ਉਹਦੇ ਉੱਤੇ ਬੁਲਡੋਜ਼ਰ ਹੈ ਜਿਹੜਾ ਉਹ ਚਲਾ ਰਹੇ ਨੇ ਔਰ ਚੱਲਣਾ ਵੀ ਚਾਹੀਦਾ।
ਸ਼ਰਮਾ, ਸੌਰੀ ਡਾਕਟਰ ਸਾਹਿਬ, ਕੱਲ੍ਹ ਨਾ ਵਾਲਮੀਕੀ ਸਮਾਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ, ਮਤਾ ਪਾਸ ਕਰਤਾ ਪਿੰਡ 'ਚ, ਆਪਣੇ ਤਿੰਨ ਪਿੰਡਾਂ 'ਚ ਮਤਾ ਪਾਸ ਹੋਇਆ ਕਿ ਜੇਕਰ ਇੱਥੇ ਨਸ਼ਾ ਵਿਕਿਆ ਜਾਂ ਕੋਈ ਨਸ਼ਾ ਕਰਦਾ ਫੜਿਆ ਗਿਆ ਤਾਂ ਅਸੀਂ ਉਹ ਤਤਾਵਾ ਖੁਦ ਤੋੜਾਂਗੇ, ਪੁਲਿਸ ਬਾਅਦ ਚੋਂ ਆਏਗੀ ਕਾਰਵਾਈ ਕਰਨ।
ਦੇਖੋ ਜੀ, ਉਹ ਤਾਂ ਫਿਰ ਠੇਕਿਆਂ ਤੋਂ ਸ਼ੁਰੂ ਕਰ ਲੈਣ, ਇੱਕ ਦਿਨ ਬੰਨ ਕੇ ਠੇਕਾ ਹੋਊਗਾ ਪਿੰਡ, ਇਹ ਕਿਹੜੀ ਗੱਲ ਹੈ ਵੀ ਨਾ ਹੋਵੇ।
ਜੀ
ਇਹ ਅਸਲ ਕੀ ਹੈ ਨਾ ਜੀ, ਜਿਹੜੀ ਇਹ ਮੁਹਿੰਮ ਚਲਾਉਂਦੇ ਨੇ ਉਹ ਪਹਿਲਾਂ ਨਸ਼ਾ ਕਰਕੇ ਹੀ ਮੁਹਿੰਮ ਚਲਾਉਂਦੇ ਹੁੰਦੇ ਨੇ।
ਜੀ
ਜਿਹੜੇ ਮਤਲਬ ਇਸ ਤਰ੍ਹਾਂ ਦੀਆਂ ਮੁਹਿੰਮਾਂ ਪਿੰਡਾਂ ਦੇ ਵਿੱਚ ਬੋਲਦੇ ਨੇ, ਉਹਨਾਂ ਨੂੰ ਲੋਕ ਇਹੀ ਕਹਿੰਦੇ ਨੇ ਭਾਈ ਤੁਸੀਂ ਨਾ ਪੀ ਕੇ ਗਾਲਾਂ ਦਿਆ ਕਰੋ, ਹੋਰ ਤੋਂ ਤਾਂ ਅਸੀਂ ਡੰਗਾ ਲਾ ਲਾਂਗੇ। ਬਦਕਿਸਮਤੀ ਸਾਰੇ ਇਹ ਹੈ, ਹੁਣ ਆਪਾਂ ਇਹ ਗੱਲ ਤੇ ਵੀ ਜਿਹੜਾ ਨਸ਼ੇ ਦਾ ਕ੍ਰਾਈਸਿਸ ਹੈ ਇਹ ਇੰਟਰਨੈਸ਼ਨਲ ਪੱਧਰ ਤੇ ਹੈ, ਇਹ ਕੋਈ ਇਕੱਲਾ ਪੰਜਾਬ ਉਸ ਕੋਈ ਖਿੱਤਾ ਨਹੀਂ ਹੈ ਵੀ ਉੱਥੇ ਹੈ, ਇਹ ਤਾਂ ਅਮਰੀਕਾ ਤੋਂ ਲੈ ਕੇ ਪੰਜਾਬ ਤੱਕ ਮਤਲਬ ਹਰ ਇੱਕ ਥਾਂ ਦੇ ਉੱਤੇ ਇਹ ਹੈਗਾ।
ਜੀ
ਸਾਡੀ ਬਦਕਿਸਮਤੀ ਸਾਡੀ ਹੈ ਵੀ ਸਾਡਾ ਜਿਹੜਾ ਸੰਵਿਧਾਨ ਹੈ ਉਹ ਨਸ਼ਾ ਤਸਕਰਾਂ ਨੂੰ ਤਾਂ ਸਜ਼ਾਵਾਂ ਦਿਵਾਉਣ ਦੀ ਥਾਂ ਜਿਹੜੇ ਪੁਲਿਸ ਵਾਲਿਆਂ ਨੂੰ ਉਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਵੱਧ ਰੋਲ ਅਦਾ ਕਰਦਾ। ਇਸ ਕਰਕੇ ਜਿਹੜਾ ਇਹ ਨਸ਼ਾ ਪੰਜਾਬ ਦੇ ਵਿੱਚ ਇਹ ਖਤਮ ਨਹੀਂ ਹੋ ਸਕਦਾ। ਅਸੀਂ ਚਾਹੁੰਦੇ ਹਾਂ ਵੀ ਸਰਦਾਰ ਮਨਮੋਹਨ ਸਿੰਘ ਵਾਲਾ ਜਿਹੜਾ ਨੋਟੀਫਿਕੇਸ਼ਨ ਹੈ ਉਨੱਤੀ ਇਕਤਾਲੀ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਲਾਗੂ ਕੀਤਾ ਸੀ, ਉਸ ਨੂੰ ਖਤਮ ਕਰਕੇ ਉਹਦੇ ਉੱਤੇ ਬਲਡੋਜ਼ਰ ਚਲਾ ਕੇ ਵਾਜਪਾਈ ਸਾਹਿਬ ਵਾਲਾ ਜਿਹੜਾ ਕਾਨੂੰਨ ਹੈ ਵੀਹ ਗਿਆਰਾਂ ਦੋ ਹਜ਼ਾਰ ਇੱਕ ਨੂੰ ਲਾਗੂ ਕੀਤਾ ਸੀਗਾ, ਇੱਕ ਹਜ਼ਾਰ ਪਚਵੰਜਾ ਨੰਬਰ, ਉਹਨੂੰ ਲਾਗੂ ਕੀਤਾ ਜਾਵੇ ਤਾਂ ਜਿਹੜਾ ਪੰਜਾਬ ਦੇ ਉੱਤੋਂ ਜਿਹੜਾ ਪੰਜਾਬ ਦੇ ਉੱਤੇ ਇਹ ਪਿਛਲੀਆਂ ਸਰਕਾਰਾਂ ਦਾ ਲਾਇਆ ਹੋਇਆ ਕਾਲਸ ਦਾ ਧੱਬਾ ਉਹ ਲਹਿ ਸਕੇ।
ਜੀ
ਦੂਸਰੀ ਗੱਲ ਇਹ ਹੈ,
ਡਾਕਟਰ ਸਾਹਿਬ, ਫਰਕ ਕੀ ਸੀ? ਡਾਕਟਰ ਸਾਹਿਬ, ਦਰਸ਼ਕ ਜਾਣਨਾ ਚਾਹੁੰਦੇ ਨੇ ਫਰਕ ਕੀ ਸੀ? ਵਾਜਪਾਈ ਤੁਸੀਂ ਗੱਲ ਕੀਤੀ, ਡਾਕਟਰ ਮਨਮੋਹਨ ਸਿੰਘ, ਉਹ ਦੋਨਾਂ ਦੇ ਕਾਨੂੰਨ 'ਚ ਫਰਕ ਕੀ ਸੀ, ਇਹ ਦੱਸੋ ਸਾਨੂੰ।
ਇਹ ਮੈਂ ਦੱਸਦਾ ਜੀ, ਇਹ ਜਿਹੜਾ ਵਾਜਪਾਈ ਸਾਹਿਬ ਦਾ ਕਾਨੂੰਨ ਸੀਗਾ, ਇਹਦੇ ਵਿੱਚ ਮੰਨੀ ਜਾਂਦੀ ਸੀਗੀ ਐਫ ਐਸ ਐਲ ਲੈਬੋਰਟਰੀ ਦੀ ਰਿਪੋਰਟ।
ਜੀ ਜੀ ਠੀਕ ਹੈ।
ਜਿੰਨਾ ਪੁਲਿਸ ਵਾਲੇ ਚਾਹੇ ਉਹਦੇ ਚ ਗੱਟਾ ਪਾ ਦੇਣ, ਜਿੰਨੀਆਂ ਉਹ ਕਹਿੰਦੇ ਵੀ ਇਹਦੇ ਵਿੱਚ ਨਸ਼ਾ ਇੰਨਾ, ਤਾਂ ਉਹਦੇ ਮੁਤਾਬਕ ਸਜ਼ਾ ਦਿੱਤੀ ਜਾਂਦੀ ਸੀ।
ਜੀ।
ਮਨਮੋਹਨ ਸਿੰਘ ਨੇ ਪਾਵਰਾਂ ਦੇਤੀਆਂ, ਇਹ ਮਤਲਬ ਐਵੇਂ ਖਾਸੇ ਕੋਈ ਨਾ ਕੋਈ ਚੀਜ਼ ਕਰਕੇ ਧਰ ਦਿੰਦੇ ਨੇ। ਉਹਦੇ ਉੱਤੇ ਜਿਹੜਾ ਸੈਂਪਲ ਵਾਲਾ ਸਿਸਟਮ ਹੈ, ਉਹ ਮਾਨਯੋਗ ਜੱਜ ਸਾਹਿਬ ਨੇ ਕਰਨਾ ਹੁੰਦਾ ਸੀ, ਉਹ ਵੀ ਖਤਮ ਕਰਤਾ। ਪੁਲਿਸ ਵਾਲਿਆਂ ਦਾ ਤਿਆਰ ਕੀਤਾ ਹੋਇਆ ਸੈਂਪਲ ਹੈ ਜਿਹੜਾ, ਉਹੀ ਕੋ ਗਾਹਾਂ ਲੈਬੋਰਟਰੀਆਂ ਦੇ ਵਿੱਚ ਇਹ ਭੇਜਿਆ ਜਾਂਦਾ, ਜਿਹੜੇ ਦੇ ਵਿੱਚ ਬੜਾ ਘਾਲਾ ਮਾਲਾ ਹੁੰਦਾ ਹੈ। ਤੇ ਇਸ ਕਰਕੇ ਪੰਜਾਬ ਦੇ ਉੱਤੇ, ਸਾਡੇ ਦੇਸ਼ ਦੇ ਉੱਤੇ ਇਹ ਟੈਗ ਲੱਗ ਗਿਆ ਵੀ ਇਹ ਨਸ਼ੇੜੀ ਹੈ। ਬਾਕੀ ਮਤਲਬ ਇਹ ਤਾਂ ਨਸ਼ਾ ਤਾਂ ਸਤਾਰਾਂ ਸੌ ਚਾਰ ਦਾ ਚੱਲਦਾ ਜੀ, ਸਤਾਰਾਂ ਸੌ ਚਾਰ ਦਾ ਨਸ਼ਾ ਚੱਲਦਾ, ਉਸ ਤੋਂ ਬਾਅਦ ਇਹ ਚੱਲੀ ਗਿਆ, ਫੇਰ ਅਠਾਰਾਂ ਸੌ ਸੱਤਰ ਆ ਗਿਆ, ਉਹਦੇ ਉਦੋਂ ਐਕਸ਼ਨ ਲਿਆ ਗਿਆ, ਮਤਲਬ ਡਰੱਗ ਐਕਟ ਬਣਾਇਆ ਗਿਆ।
ਜੀ ਜੀ। ਜੀ
ਉਸ ਤੋਂ ਬਾਅਦ ਉੱਨੀ ਸੌ ਤੀਹ ਚ ਡੇਂਜਰਸ ਡਰੱਗ ਐਕਟ ਬਣਾਇਆ ਗਿਆ।
ਜੀ।
ਹੁਣ ਉੱਨੀ ਸੌ ਪਚਾਸੀ ਦੇ ਵਿੱਚ ਰਾਜੀਵ ਗਾਂਧੀ ਨੇ narcotic drug and psychotropic substance N D P S ਜਿਹਨੂੰ ਕਹਿੰਦੇ ਆ, ਉਹ ਬਣਾਇਆ। ਮਤਲਬ ਇਹਦੇ ਵਿੱਚ ਜਿਹੜਾ ਸਮੇਂ ਦੇ ਹਿਸਾਬ ਨਾਲ ਕਾਨੂੰਨ ਪਹਿਲਾਂ ਤੋਂ ਬਣਦੇ ਆਉਂਦੇ ਨੇ, ਜਿਹੜੇ ਉਦੋਂ ਸਮਾਂ ਕਾਨੂੰਨ ਸੀਗੇ ਉਹ ਵਾਕਈ ਮਤਲਬ ਨਸ਼ੇ ਦੇ ਹਿਸਾਬ ਨਾਲ ਹੁੰਦੇ ਸੀ। ਹੁਣ ਦੇਸ਼ ਦੀ ਬਦਕਿਸਮਤੀ ਇਹ ਹੈ ਵੀ ਸਾਡੇ ਪ੍ਰਧਾਨ ਮੰਤਰੀ ਮਰਹੂਮ ਸਰਦਾਰ ਮਨਮੋਹਨ ਸਿੰਘ ਜੀ, ਉਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਨਾਲ ਦੇਸ਼ ਬਦਨਾਮ ਹੋ ਰਿਹਾ ਹੈ ਤੇ ਨੌਜਵਾਨੀ ਜੇਲ੍ਹਾਂ ਦੇ ਅੰਦਰ ਡੱਕੀ ਜਾ ਰਹੀ ਹੈ, ਤੇ ਜਿਹੜੇ ਵੱਡੇ ਲੋਕ ਨੇ ਪੁਲਿਸ ਪ੍ਰਸ਼ਾਸਕ ਤੇ ਉਹ ਮਤਲਬ ਪ੍ਰਮੋਸ਼ਨਾਂ ਲੈ ਰਹੇ ਨੇ।
ਡਾਕਟਰ ਸਾਹਿਬ, ਮੈਨੂੰ ਤੁਹਾਡੀ ਗੱਲ ਤੋਂ ਗੱਲ ਚੇਤੇ ਆ ਗਈ, ਉੱਨੀ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ, ਜਿਵੇਂ ਤੁਸੀਂ ਕਿਹਾ ਐਫ ਐਸ ਐਲ ਰਿਪੋਰਟ ਹੈ ਨਾ, ਉਹ ਤੁਹਾਨੂੰ ਯਾਦ ਹੈ ਖਰੜ ਦੇ ਵਿੱਚ ਇੱਕ ਲੈਬੋਰਟਰੀ ਖੁੱਲੀ ਜਿਹੜੀ ਪੂਰੇ ਪੰਜਾਬ ਦੇ ਯਾਨੀ ਕਿ ਉੱਥੇ ਟੈਸਟ ਕੀਤੇ ਜਾਂਦੇ ਸੀ, ਪਰ ਉੱਥੇ ਵੀ ਅਧਿਕਾਰ ਦੀ ਮਿਲੀ ਭੁਗਤ ਸਾਹਮਣੇ ਆਈ ਕਿ ਜਿਹੜਾ ਉੱਥੇ ਸਮਾਨ ਜਾਂਦਾ ਸੀ ਉਹ ਕੁਝ ਹੋਰ ਹੁੰਦਾ ਸੀ, ਜਦ ਕਿ ਪੁਲਿਸ ਵਾਲੇ ਪਰਚੇ ਕੁਝ ਹੋਰ ਲਿਖਿਆ ਹੁੰਦਾ ਸੀ।
ਹਾਂਜੀ
ਹਾਲਾਂਕਿ ਉਹ ਰਿਪੋਰਟ ਦੇ ਤਿੰਨ ਅਧਿਕਾਰੀ, ਉਹ ਸੌਰੀ ਉਹ ਜਿਹੜੀ ਲੈਬ ਸੀ ਉਹਦੇ ਤਿੰਨ ਵੱਡੇ ਅਫਸਰ ਸਸਪੈਂਡ ਵੀ ਕੀਤੇ ਗਏ, ਪਰ ਉਹ ਜਿਹੜੇ ਲੜਕੇ ਸੀ ਜਿਨ੍ਹਾਂ ਦੇ ਪਰਚੇ ਪਏ ਉਹ ਉੱਦਾਂ ਹੀ ਰੁਲ ਰਹੇ ਅੱਜ ਅੱਜ ਵੀ ਜੇਲ੍ਹਾਂ 'ਚ, ਅੱਠ ਅੱਠ ਦੋ ਸਾਲ ਹੋ ਗਏ ਵਿਚਾਰਿਆਂ ਨੂੰ।
ਦੇਖੋ ਜੀ, ਗੱਲ ਇਹ ਹੈ ਵੀ ਨਾ ਤਾਂ ਐਫ ਐਸ ਐਲ ਅਧਿਕਾਰੀਆਂ ਨੂੰ ਬਦਲਣ ਨਾਲ ਜਾਂ ਸਸਪੈਂਡ ਕਰਨ ਨਾਲ ਇਹ ਮਸਲਾ ਨਹੀਂ ਹੁੰਦਾ।
ਜੀ
ਇਹ ਮਸਲਾ ਤਾਂ ਸਿਰਫ ਕੱਲਾ ਇੱਕ ਹੈ ਵੀ ਸਰਦਾਰ ਮਨਮੋਹਨ ਸਿੰਘ ਵਾਲਾ ਨੋਟੀਫਿਕੇਸ਼ਨ ਹੈ ਜਿਹੜਾ, ਉਹਨੂੰ ਰੱਦ ਕੀਤਾ ਜਾਵੇ, ਬਾਕੀ ਸਾਰੇ ਮਸਲੇ ਆਪਣੇ ਆਪ ਹੋ ਜਾਣਗੇ।
ਜੀ
ਸਾਡੀ ਮਾਨਯੋਗ ਜੱਜ ਸਾਹਿਬ ਐਸ ਕੇ ਅਗਰਵਾਲ ਸਾਹਿਬ ਜਿਹੜੇ ਰਿਟਾਇਰਡ ਨੇ, ਹੁਣ ਮੋਹਾਲੀ ਨੇ, ਉਹਨਾਂ ਨਾਲ ਬਕਾਇਦਾ ਗੱਲ ਹੁੰਦੀ ਸੀ, ਉਹਨਾਂ ਨੇ ਸਾਨੂੰ ਸਾਰਾ ਦੱਸਿਆ ਹੋਇਆ।
ਜੀ
ਅਸੀਂ ਕੋਈ ਉਹ ਨਹੀਂ ਹੈਗੇ ਵੀ ਅਸੀਂ ਕੋਈ ਸਪੈਸ਼ਲਿਸਟ ਆ, ਸਾਡੇ ਤੇ ਬਕਾਇਦਾ ਉਹਨਾਂ ਕਲਾਸ ਲਾਉਂਦੇ ਹੁੰਦੇ, ਸਾਨੂੰ ਸਮਝਾਉਂਦੇ ਹੁੰਦੇ, ਤੇ ਸਮਝਾਉਣ ਦੇ ਕਾਰਨ ਅਸੀਂ ਇਹ ਤਾਂ ਹੀ ਚੀਜ਼ਾਂ ਜਾਣਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਹੋਰ ਲੋਕਾਂ ਨੂੰ ਵੀ ਅਸੀਂ ਸਮਝਾਈਏ। ਸਾਡੀ ਬਦਕਿਸਮਤੀ ਆ ਵੀ ਸਾਡੇ ਕੋਲੇ ਸਾਧਨ ਨਹੀਂ ਹਨ, ਇੰਨੇ ਸੰਪੂਰਨ ਸੰਪੰਨ ਸਾਧਨ ਅਸੀਂ ਨਹੀਂ ਹਾਂ ਵੀ ਅਸੀਂ ਸਮਝਾ ਸਕੀਏ। ਜਿਹੜਾ ਇਹਦਾ ਮਸਲਾ, ਇਹ ਮਸਲਾ ਡਾਂਗ ਨਾਲ ਹੱਲ ਨਹੀਂ ਹੋਣ ਵਾਲਾ, ਇਹ ਤਾਂ ਕਾਨੂੰਨ ਦੇ ਹਿਸਾਬ ਨਾਲ ਮਸਲਾ ਹੱਲ ਹੋਣਾ।
ਜੀ।
ਗਲਤੀ ਤਾਂ ਕਾਨੂੰਨ ਦੇ ਵਿੱਚ ਹੈ। ਕੁਝ ਲੋਕ ਨਸ਼ੇ ਤੋਂ ਪੀੜਤ ਨੇ, ਕੁਝ ਲੋਕ ਨਸ਼ੇ ਦੇ ਕਾਨੂੰਨ ਤੋਂ ਪੀੜਤ ਨੇ, ਕੁਝ ਨਸ਼ੇ ਦੀ ਰਿਕਵਰੀ ਤੋਂ ਪੀੜਤ ਨੇ।
ਜੀ ਜੀ।
ਮਤਲਬ ਇਹ ਸਾਰੇ ਇੱਕ ਕਮੇਟੀ ਬਣਾ ਕੇ ਉਹ ਕਮੇਟੀ ਦੇ ਵਿੱਚ ਸਾਰੀਆਂ ਗੱਲਾਂ ਨੂੰ ਵਿਚਾਰ ਕੇ ਤਾਂ ਸੈਂਟਰ ਸਰਕਾਰ ਦੇ ਵਿੱਚ ਭੇਜੀਆਂ ਜਾਣ, ਸੈਂਟਰ ਵਾਲੇ ਇਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਨ, ਇਹ ਮਸਲਾ ਫੇਰ ਹੱਲ ਹੋ ਸਕਦਾ, ਵਰਨਾ ਇਹ ਮਸਲਾ ਹੱਲ ਨਹੀਂ ਹੁੰਦਾ।
ਡਾਕਟਰ ਸਾਹਿਬ, ਆਪਾਂ ਕੱਲ ਗੱਲ ਕਰ ਰਹੇ ਸੀ ਸਿੱਟ ਤਾਂ ਮਜ਼ਾਕ ਬਣ ਗਈ ਹੈ, ਇਹ ਮੁੱਦਿਆਂ ਤੇ ਸਿੱਟ ਨਹੀਂ ਬਣਨੀ ਚਾਹੀਦੀ ਜਿਹੜੇ ਪਰਚੇ ਦਰਜ ਹੋਏ ਆ?
ਦੇਖੋ ਜੀ, ਸਿੱਟ ਤਾਂ ਉਸ ਇਕੱਲੇ ਬੰਦੇ ਤੇ ਸਿਰਫ ਪੰਜਵੀਂ ਸਿੱਟ ਹੈ, ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਤੇ ਪੰਜਵੀਂ ਸਿੱਟ ਹੈ।
ਜੀ
ਇਹ ਦੋ ਹਜ਼ਾਰ ਤੇਰਾਂ ਦਾ ਚੱਲਦਾ ਆਉਂਦਾ ਮਸਲਾ, ਡਰੱਗ ਭੋਲਾ ਕੇਸ ਦੇ ਵਿੱਚ ਨਾਂ ਲਿਆ ਗਿਆ।
ਜੀ ਜੀ
ਉਦੋਂ ਬਾਅਦ ਸਿੱਟ ਸਿੱਟ ਬਾਏ ਸਿੱਟ ਸਰਕਾਰਾਂ ਖੇਡਦੀਆਂ ਰਹੀਆਂ, ਚਾਹੇ ਕੈਪਟਨ ਸਰਕਾਰ ਹੈ, ਚਾਹੇ ਚੰਨੀ ਸਰਕਾਰ ਹੈ ਤੇ ਚਾਹੇ ਆਪਣੇ ਵਾਲੀ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਬੰਦੇ ਦੇ ਰੁਤਬੇ ਨੂੰ ਦੇਖ ਕੇ ਉਹਦੇ ਮੁਤਾਬਕ ਉਸ ਨੂੰ ਰਿਲੀਫ ਦੇਣ ਦਾ ਇੱਕ ਸਰਕਾਰੀ ਸਾਧਨ ਹੈ ਸਿੱਟ, ਉਹ ਸਿੱਟ ਚੱਲ ਰਹੀ ਹੈ।
ਜੀ। ਤੁਹਾਨੂੰ ਲੱਗਦਾ ਨਹੀਂ, ਮੈਂ ਮੈਂ ਆਪਣੇ ਤੋਂ ਮੰਗ ਕਰਦਾ, ਅੱਗੇ ਤੁਹਾਡੀ ਰਾਏ ਕੀ ਹੈ ਦੱਸਿਓ, ਵੀ ਜਦੋਂ ਇੱਕ ਪਰਚਾ ਪੈਂਦਾ, ਚਾਹੇ ਕੋਈ ਛੋਟਾ ਨਸ਼ਾ ਤਸਕਰ ਹੈ ਚਾਹੇ ਵੱਡਾ ਹੈ, ਉਹ ਜਦੋਂ ਪੁਲਿਸ ਜਾਂਦੀ ਹੈ ਪੁਲਿਸ ਨੂੰ ਵੀਡੀਓਗ੍ਰਾਫੀ ਕਰਨੀ ਚਾਹੀਦੀ ਹੈ, ਜਿਵੇਂ ਅੱਜ ਕੱਲ੍ਹ ਬੁਲਡੋਜ਼ਰ ਚਲਾਉਂਦੇ ਹੁੰਦੀ ਹੈ, ਵੀਡੀਓਗ੍ਰਾਫੀ ਹੋਵੇ ਤਾਂ ਸਾਦਾ ਸੱਚ ਝੂਠ ਉੱਥੇ ਹੋ ਜੇ।
ਹਾਂ ਹਾਂਜੀ, ਵੀਡੀਓਗ੍ਰਾਫੀ ਤਾਂ ਜ਼ਰੂਰੀ ਹੈ ਜੀ। ਹੋਰਾਂ ਸਾਰੀਆਂ ਚੀਜ਼ਾਂ ਦੀ ਵੀਡੀਓ ਵੀ ਆ ਜਾਂਦੀ ਹੈ ਜੀ, ਕੋਈ ਰੇਪਿਸਟ ਦੀ ਵੀਡੀਓ ਆ ਜਾਂਦੀ ਹੈ, ਕੋਈ ਕਤਲ ਦੀ ਵੀਡੀਓ ਆ ਜਾਂਦੀ ਹੈ।
ਜੀ
ਕੋਈ ਬਦਕਿਸਮਤੀ ਇਹ ਹੈ ਵੀ ਕਿਸੇ ਜਦੋਂ ਪੁਲਿਸ ਪਾਰਟੀ ਕਿਸੇ ਨਸ਼ੇ ਤਸਕਰ ਨੂੰ ਫੜਦੀ ਹੈ, ਉਹਦੀ ਵੀਡੀਓ ਨਹੀਂ ਆਉਂਦੀ, ਕਿਉਂਕਿ ਉਹ ਸਾਰਾ ਫਰਜ਼ੀ ਮਸਲਾ ਹੁੰਦਾ।
ਡਾਕਟਰ ਸਾਹਿਬ, ਆਪਾਂ ਕੱਲ ਸ਼ਾਮੀ ਗੱਲ ਕਰ ਰਹੇ, ਮੈਨੂੰ ਯਾਦ ਹੈ ਮੈਂ ਕਿਹਾ ਸੀ ਮੈਂ ਨਸ਼ਰ ਕਰ ਹੀ ਦਿੰਦਾ, ਮੇਰੇ ਤੇ ਡਾਕਟਰ ਸਾਹਿਬ ਇੱਕ ਪਰਚਾ ਪਾਇਆ ਗਿਆ, ਠੀਕ ਹੈ, ਤੇ ਮੇਰੇ ਮੇਰੇ ਘਰਦਿਆਂ ਨੇ ਰਿਪੋਰਟਾਂ ਯਾਨੀ ਸੀਸੀਟੀਵੀ ਫੁਟੇਜ ਵੀ ਦੇਤੀ ਗਲੀਆਂ ਵਾਲਿਆਂ ਨੇ। ਉਹ ਜੱਜ ਸਾਹਿਬ ਨੇ ਕਿਹਾ ਵੀ ਸਾਨੂੰ ਤਿੰਨ ਤੁਸੀਂ ਉਹ ਦੇ ਦਿਓ ਸਰਕਾਰੀ ਗਵਾਹ, ਪੱਚੀ ਦਾ ਸਟਾਂਪ ਦਿੱਤਾ ਗਿਆ, ਪਰ ਉਲਟਾ ਮੈਨੂੰ ਦਸ ਸਾਲ ਸਜ਼ਾ ਠੋਕ ਦਿੱਤੀ ਗਈ। ਮੇਰਾ ਕੋਈ ਕਸੂਰ ਕੁਝ ਵੀ ਨਹੀਂ ਸੀਗਾ, ਮੈਨੂੰ ਘਰੋਂ ਪੁਲਿਸ ਚੱਕ ਕੇ ਲੈ ਕੇ ਜਾ ਰਹੀ ਹੈ, ਦਿਖਾ ਰਹੀ ਹੈ ਫਲਾਣੇ ਸ਼ਹਿਰ ਤੋਂ ਫੜਿਆ ਇਹਨੂੰ, ਦੱਸੋ।
ਦੇਖੋ ਜੀ, ਜਿਹੜਾ ਜੁਡੀਸ਼ਰੀ ਹੈ ਹੈ ਤਾਂ ਇਹ ਸੁਤੰਤਰ ਗੱਲ ਕਰ, ਫਿਰ ਵੀ ਸਰਕਾਰ ਦਾ ਪ੍ਰੈਸ਼ਰ ਹੁੰਦਾ, ਇਸ ਕਰਕੇ ਮਤਲਬ ਜਿਹੜਾ ਸਜ਼ਾ ਦਾ ਪ੍ਰਾਵਧਾਨ ਉਹ ਪ੍ਰੈਸ਼ਰ ਦੇ ਮੁਤਾਬਕ ਹੀ ਬਣਾਇਆ ਗਿਆ ਹੈਗਾ, ਉਹ ਸੁਣਾ ਦਿੱਤੀ ਜਾਂਦੀ ਹੈ। ਉਹ ਵੈਸੇ ਕਾਨੂੰਨ ਦੇ ਮੁਤਾਬਕ ਤਾਂ ਇਹ ਜਿਹੜਾ ਐਨਡੀਪੀਐਸ ਐਕਟ ਦਾ ਕਾਨੂੰਨ ਹੈ, ਇਹ ਤਾਂ ਬਹੁਤ ਹੀ, ਨਾ ਤਾਂ ਕਿਸੇ ਗਜ਼ਟਿਡ ਅਫਸਰ ਦੇ ਸਾਹਮਣੇ ਤਲਾਸ਼ੀ ਲਈ ਜਾਂਦੀ ਹੈ, ਨਾ ਕੋਈ ਗਜ਼ਟਿਡ ਅਫਸਰ ਬੁਲਾਇਆ ਜਾਂਦਾ ਤੇ ਨਾ ਹੀ ਕੋਈ ਹੁੰਦਾ।
ਜੀ ਜੀ ਜੀ
ਮਤਲਬ ਸਾਰਾ ਕੁਝ ਇਹ ਫਰਜ਼ੀ ਹੁੰਦਾ, ਫਰਜ਼ੀ ਦਿਖਾ ਕੇ ਇੱਕ ਕੇਸ ਤਿਆਰ ਕਰਕੇ ਕੇਸ ਪ੍ਰਾਪਰਟੀ ਜਮ੍ਹਾਂ ਕਰਾਈ ਜਾਂਦੀ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇਹਦੇ ਉੱਤੇ ਪੁਨਰ ਵਿਚਾਰ ਕਰਨ ਦੀ ਲੋੜ ਹੈ। ਜੇ ਦੇਸ਼ ਤੋਂ ਇਹ ਕਾਲਖ ਦਾ ਧੱਕਾ ਧੱਬਾ ਹੈ ਜਿਹੜਾ ਉਹ ਲਾਹੁਣਾ ਚਾਹੁੰਦੀਆਂ ਨੇ ਸਰਕਾਰਾਂ, ਚਾਹੇ ਉਹ ਸਰਕਾਰ ਛੋਟੀਆਂ ਸਰਕਾਰਾਂ ਨੇ ਚਾਹੇ ਵੱਡੀਆਂ ਸਰਕਾਰਾਂ ਨੇ, ਇਹ ਪਾਰਲੀਮੈਂਟ ਦੇ ਵਿੱਚ ਮਸਲਾ ਗੂੰਜੇ, ਪਾਰਲੀਮੈਂਟ ਦੇ ਵਿੱਚ ਇਹ ਰੌਲਾ ਪਵੇ। ਇਹ ਜਿਹੜਾ ਇਹ ਬਲਡੋਜ਼ਰ ਹੈ, ਇਹ ਸਾਡੇ ਪਾਰਲੀਮੈਂਟ ਮੈਂਬਰਾਂ ਦੇ ਨੂੰ ਬਲਡੋਜ਼ਰ ਦਾ ਰੂਪ ਕਰਕੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਰੌਲਾ ਪਾਇਆ ਜਾਵੇ ਤਾਂ ਉਹ ਕਾਨੂੰਨ ਰੱਦ ਹੋ ਸਕਦਾ। ਜੇ ਉਹ ਕਾਨੂੰਨ ਰੱਦ ਹੋ ਜਾਂਦਾ ਤਾਂ ਸਾਰੇ ਮਸਲੇ ਨੇ ਜਿਹੜੇ ਉਹ ਹੈ, ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਨੂੰ ਉਹਦੇ ਦੋਸ਼ ਮੁਤਾਬਕ ਸਜ਼ਾ ਮਿਲੇ।
ਸਹੀ ਕਿਹਾ ਤੁਸੀਂ, ਇਹ ਮੁੱਦਾ ਪਾਰਲੀਮੈਂਟ ਉੱਠਣਾ ਚਾਹੀਦਾ ਹੈ। ਹਾਲਾਂਕਿ ਜਿਹੜੇ ਸਾਡੇ ਲੀਡਰ ਹੈ ਨਾ, ਡਾਕਟਰ ਸਾਹਿਬ ਮਾਫੀ ਚਾਹਨਾ, ਇੱਥੋਂ ਸਾਡੇ ਕੋਲ ਜਿੱਤ ਕੇ ਤਾਂ ਬੜੀਆਂ ਵੱਡੀਆਂ ਗੱਲਾਂ ਕਰਦੇ ਆ, ਪਹਿਲਾਂ ਜਦੋਂ ਜਿੱਤੇ ਜਾਂਦੇ ਨੇ ਫਿਰ ਗੱਲ ਕਰਨਾ ਦੂਰ, ਫਿਰ ਤਾਂ ਕੋਈ ਸਾਨੂੰ ਮਿਲਦਾ ਵੀ ਨਹੀਂ।
ਹਾਂਜੀ, ਫਿਰ ਇਹ ਤਾਂ ਫਿਰ ਪੈਸਾ ਇਕੱਠਾ ਕਰਨ ਵਾਲੇ ਚੱਕਰ 'ਚ ਪੈ ਜਾਂਦੇ ਨੇ ਜੀ।
ਜੀ।
ਆ ਮੈਂ ਇੱਕ ਬੰਦਾ ਦੇਖਿਆ ਸੀਗਾ ਵੀ ਜਿਹੜੇ ਬੰਦੇ ਮਤਲਬ ਰੇਹੜੀਆਂ ਚਲਾਉਂਦੇ ਸੀਗੇ, ਉਹ ਬੰਦੇ ਆਸਟ੍ਰੇਲੀਆ ਦੇ ਵਿੱਚ ਸੈੱਟ ਹੋ ਗਏ, ਪਤਾ ਨਹੀਂ ਕਿਹਦਾ ਨਾਂ ਲੈ ਕੋਈ ਦੱਸ ਰਹੇ ਸੀਗੇ ਕਿਸੇ ਚੈਨਲ ਤੇ। ਮਤਲਬ ਜਦੋਂ ਵੀ ਕੋਈ ਬੰਦੇ ਦੇ ਹੱਥ 'ਚ ਪੋਲੀਟੀਕਲ ਪਾਵਰ ਆ ਜਾਂਦੀ ਹੈ, ਉਹ ਪਬਲਿਕ ਦਾ ਸਾਥ ਛੱਡ ਕੇ ਪੈਸੇ ਦਾ ਸਾਥ ਕਰ ਲੈਂਦਾ। ਪੈਸਾ ਦੇ ਨਾਲ ਉਹ ਬੱਗੀਆਂ, ਜਹਾਜ਼ਾਂ ਤੇ ਨਵੀਆਂ ਗੱਡੀਆਂ, ਮਹਿੰਗੀਆਂ ਗੱਡੀਆਂ 'ਚ ਉਹਦੀ ਯਾਤਰਾ ਸ਼ੁਰੂ ਹੋ ਜਾਂਦੀ ਹੈ। ਲੋਕ ਉਸੇ ਤਰ੍ਹਾਂ ਭੰਬਲ ਭੂਸੇ ਦੇ ਪਏ ਵਿਕਾਸ ਨੂੰ ਉਡੀਕਦੇ ਰਹਿੰਦੇ ਆ।
ਪਰ ਵਿਕਾਸ ਤਾਂ ਹੋ ਨਾ ਰਿਹਾ ਡਾਕਟਰ ਸਾਹਿਬ, ਵਿਕਾਸ ਕਿੱਥੇ ਹੈ? ਇਹ ਇਹ ਸਰਕਾਰ ਦੇ, ਮੈਂ ਤਾਂ ਨਾਮ ਲੈ ਦਿੰਦਾ, ਮੰਤਰੀ ਦੇਵ ਮਾਨ ਨਾਭੇ ਤੋਂ ਸਾਈਕਲ ਤੇ ਆਉਂਦੇ ਸੀ, ਜਦੋਂ ਮੰਤਰੀ ਬਣ ਗਏ ਦੂਜੇ ਦੀ ਬਰੇਜ਼ਾ ਗੱਡੀ ਨਵੀਂ ਚ ਆਏ, ਕਿੱਥੋਂ ਆਇਆ ਪੈਸਾ? ਮੈਡਮ ਗਗਨ ਅਨਮੋਲ ਮਾਨ ਸ਼ਰਮਾ ਜੀ ਦੇ ਏਰੀਏ ਦੀ ਹੈ, ਠੀਕ ਹੈ, ਉਹਨੇ ਬੜਾ ਰੌਲਾ ਪਾਇਆ, ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਦਿਓ। ਉਹਨਾਂ ਦੇ ਘਰ ਦੇ ਬਾਹਰ ਨਸ਼ਾ ਵਿਕ ਰਿਹਾ, ਸ਼ਰਮਾ ਜੀ ਨੇ ਵੀਡੀਓ ਭੇਜੀ ਸੀ, ਖਬਰ ਚਲਾਈ ਸੀ ਤਿੰਨ ਮਹੀਨੇ ਪਹਿਲਾਂ। ਫਿਰ ਇਹ ਲੀਡਰ ਕਿਉਂ ਨਹੀਂ ਬੋਲਦੇ? ਇਹ ਲੀਡਰ ਤਾਂ ਆਪ ਸਾਰਾ ਕੁਝ ਕਰਾ ਰਹੇ ਨੇ।
ਹਾਂਜੀ, ਦੇਖੋ ਇਹ ਕੋਈ ਇੱਕ ਨਹੀਂ ਜੀ, ਇਹ ਤਾਂ ਸਾਰੇ ਮਤਲਬ ਇਸ ਤਰ੍ਹਾਂ ਜਦੋਂ ਬੰਦਾ ਲੀਡਰੀ ਦੇ ਕੱਪੜੇ ਪਾ ਲੈਂਦਾ, ਜਦੋਂ ਕੱਪੜੇ ਉਹਦੇ ਪੈ ਜਾਂਦੇ ਨੇ ਫਿਰ ਉਹਦੇ ਫੈਸਲੇ ਨੇ ਜਿਹੜੇ ਉਹ ਬਦਲ ਜਾਂਦੇ ਨੇ। ਉਹ ਮਤਲਬ ਜਿਵੇਂ ਅਡਾਨੀਆਂ ਅੰਬਾਨੀਆਂ ਦੀ ਤਰ੍ਹਾਂ ਮਾਇਆ ਹੁੰਦੀ ਆ, ਉਹਦੇ ਮਗਰ ਭੱਜਣ ਲੱਗ ਜਾਂਦਾ। ਪਬਲਿਕ ਦੇ ਤਾਂ ਸਿਰਫ ਦੇਖਦੀ ਰਹਿ ਜਾਂਦੀ ਹੈ ਔਰ ਪਬਲਿਕ ਦੇ ਪੱਲੇ ਕੁਝ ਨਹੀਂ ਰਹਿੰਦਾ। ਪਬਲਿਕ ਨੂੰ ਇਕੱਠੇ ਹੋ ਕੇ ਇਹ ਗੱਲ ਕਰਨੀ ਚਾਹੀਦੀ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜਾ ਇਹ ਕਾਨੂੰਨ ਹੈ ਡਰੱਗ ਵਾਲਾ, ਇਸ ਨੂੰ ਚੇਂਜ ਕੀਤਾ ਜਾਵੇ ਤੇ ਵਾਜਪਾਈ ਸਾਹਿਬ ਵਾਲਾ ਜਿਹੜਾ ਨੋਟੀਫਿਕੇਸ਼ਨ ਹੈ ਉਹਨੂੰ ਲਾਗੂ ਕੀਤਾ ਜਾਵੇ। ਪੰਜਾਬ ਹਿੰਦੁਸਤਾਨ ਇਹ ਸਾਰਿਆਂ ਤੋਂ ਧੱਬਾ ਲੈ ਸਕਦਾ। ਮੈਂ ਤੁਹਾਨੂੰ ਇਹ ਦੱਸਦਾ ਜੀ, ਪੰਜਾਬ ਕੱਲਾ ਪੰਜਾਬ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸੈਂਟਰ ਦੀ ਸਰਕਾਰ ਦੇ ਹਰ ਟਾਈਮ ਉਲਟ ਖੜਦਾ ਹੁੰਦਾ।
ਜੀ ਜੀ ਜੀ
ਜੇ ਸੈਂਟਰ ਤੇ ਸਰਕਾਰ ਕਾਂਗਰਸ ਦੀ ਹੈ ਤਾਂ ਇੱਥੇ ਅਕਾਲੀ ਬੀਜੇਪੀ ਆਊਗੀ, ਤੇ ਜੇ ਇੱਥੇ ਆਪ ਵਾਲਿਆਂ ਦੀ ਹੈ ਤਾਂ ਸੈਂਟਰ ਦੇ ਵਿੱਚ ਬੀਜੇਪੀ ਹੈ।
ਜੀ।
ਮਤਲਬ ਇਸੇ ਤਰ੍ਹਾਂ ਇਹੀ ਹੈ ਕਾਰਨ ਹੈ ਵੀ ਇੱਥੇ ਡਬਲ ਇੰਜਨ ਸਰਕਾਰ ਨਹੀਂ ਹੈਗੀ। ਡਬਲ ਇੰਜਨ ਬਣਾਉਣ ਦੇ ਵਾਸਤੇ ਉਹਨਾਂ ਨੇ ਜਿਹੜੇ ਇਹ ਸਿਸਟਮ ਹੱਥ ਕੰਡੇ ਨੇ ਉਹ ਸੈਂਟਰ ਵਾਲੇ ਅਪਣਾ ਰਹੇ ਨੇ। ਸਾਡੇ ਵਾਲਿਆਂ ਨੂੰ ਸਮਝ ਪਤਾ ਨਹੀਂ ਹੈ ਜਾਂ ਨਾ ਹੈ, ਜਾਂ ਕੋਈ ਸਮਝਣ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਨੂੰ ਨਹੀਂ ਪਤਾ। ਇਹ ਉਹਨਾਂ ਦੇ ਮਗਰ ਲੱਗ ਕੇ ਜਿਨ੍ਹਾਂ ਲੋਕਾਂ ਨੇ ਬਣਾਏ ਹੁੰਦੇ ਨੇ ਉਹਨਾਂ ਲੋਕਾਂ ਦੇ ਘਰਾਂ ਦੇ ਉੱਤੇ ਤੇ ਉਹਨਾਂ ਲੋਕਾਂ ਦੇ ਜਾਨਾਂ ਦੇ ਉੱਤੇ ਮਤਲਬ ਇਹ ਖੇਡਣ ਲੱਗ ਜਾਂਦੇ ਨੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹਦਾ ਰਿਜ਼ਲਟ ਹੈ ਫਿਰ ਉਹ ਹੋਰ ਹਿਸਾਬ ਦਾ ਹੁੰਦਾ।
ਡਾਕਟਰ ਸਾਹਿਬ, ਤਿੰਨ ਚਾਰ ਦਿਨ ਪਹਿਲਾਂ ਇੱਕ ਖਬਰ ਨਸ਼ਰ ਹੋ ਰਹੀ ਸੀ ਕਈ ਚੈਨਲਾਂ ਦੇ ਉੱਪਰ ਵੀ ਆਪ ਪਾਰਟੀ ਤੇ ਬੀਜੇਪੀ ਪੰਜਾਬ ਵਿੱਚ ਜਲਦੀ ਗਠਬੰਧਨ ਕਰ ਰਹੇ ਨੇ। ਕੀ ਤੁਹਾਨੂੰ ਲੱਗਦਾ ਤਾਂ ਨਹੀਂ ਉਹ ਗਠਬੰਧਨ ਦੇ ਜ਼ਰੀਏ ਹੀ ਇਹ ਜਿਹੜੀ ਅੱਜ ਪੈਦਲ ਯਾਤਰਾ ਕੱਢੀ ਗਈ ਹੈ, ਸ਼ਾਇਦ ਇਹ ਉਸ ਦਾ ਇੱਕ ਰਸਤਾ ਦਿਖਾ ਹੋਵੇ?
ਦੇਖੋ ਜੀ, ਅਕਾਲੀ ਕਦੋਂ ਬੀਜੇਪੀ ਨਾਲ ਇਹਨਾਂ ਦਾ ਗਠਬੰਧਨ ਕਰਨ ਦਿੰਦੇ ਨੇ? ਅਕਾਲੀ ਕਰਨਗੇ ਬੀਜੇਪੀ ਨਾਲ ਤਾਂ।
ਜੀ।
ਅਕਾਲੀਆਂ ਦਾ ਪਹਿਲਾਂ ਤੋਂ ਚੱਲਦਾ ਨੌ ਮਾਸ ਦਾ, ਕਈ ਵਾਰੀ ਤਾਂ ਹਾਸੇ ਮਜ਼ਾਕ ਦੇ ਵਿੱਚ ਪਤੀ ਪਤਨੀ ਦਾ ਰਿਸ਼ਤਾ ਹੀ ਕਹਿ ਦਿੰਦੇ ਨੇ ਵੀ ਅਕਾਲੀ ਬੀਜੇਪੀ ਦਾ। ਮਤਲਬ ਅਕਾਲੀਆਂ ਬੀਜੇਪੀ ਦੇ ਨਾਲ ਆਮ ਆਦਮੀ ਪਾਰਟੀ ਦਾ ਸਮਝੌਤਾ ਨਾ ਹੋਵੇ ਨਾ ਹੋਣ ਦਾ, ਇਹ ਤਾਂ ਇੱਕ ਚੁਟਕਲੇ ਨੇ ਜਾਂ ਇਹਨਾਂ ਨੂੰ ਆਪ ਵਾਲਿਆਂ ਨੂੰ ਬਦਨਾਮ ਕਰਨ ਦਾ ਜਾਂ ਚਿੜਾਉਣ ਦਾ ਇੱਕ ਤਰੀਕਾ ਹੈ। ਇਹਨਾਂ ਦੀ ਕੋਸ਼ਿਸ਼ ਤਾਂ ਅਕਾਲੀਆਂ ਦੀ ਇਹ ਹੈ ਵੀ ਬੀਜੇਪੀ ਖਾਲੀ ਰਹੇ ਤਾਂ ਕਿ ਅਸੀਂ ਸਮਝੌਤਾ ਕਰੀਏ। ਉਹੀ ਇਹੋ ਜਿਹੀਆਂ ਅਫਵਾਹ ਨੇ ਉਹ ਫੈਲਾ ਰਹੇ ਨੇ, ਇਦੋਂ ਬਾਅਦ ਅਫਵਾਹ ਤੋਂ ਬਿਨਾਂ ਹੋਰ ਕੁਝ ਨਹੀਂ।
ਡਾਕਟਰ ਸਾਹਿਬ, ਜਿਹੜੇ ਅੱਜ ਗਵਰਨਰ ਸਾਹਿਬ ਦੇ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ ਹੈ, ਚਲੋ ਇੱਕ ਵਧੀਆ ਉਪਰਾਲਾ ਹੈ, ਤੇ ਮੈਂ ਚਾਹੁੰਦਾ ਜੇਕਰ ਜਿਹੜੇ ਪੰਜਾਬ ਦੇ ਸਾਡੇ ਨੌਜਵਾਨ ਨੇ, ਹੈ ਨਾ, ਕਈ ਨੌਜਵਾਨ ਜਿਹੜੇ ਸਮਾਜ ਸੇਵੀ ਬਣ ਚੁੱਕੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹ ਨਾਲ ਤੁਰਨ, ਘਰ ਘਰ ਜਾਣ, ਉਹ ਸਮਝਾਉਣ ਨੌਜਵਾਨਾਂ ਨੂੰ। ਹਾਂ, ਜੇਕਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣ।
ਦੇਖੋ ਜੀ, ਪੰਜਾਬ ਦੇ ਵਿੱਚ ਮੈਂ ਤਾਂ ਇਹ ਗੱਲ ਕਹਿਣਾ ਵੀ ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਰਿਹਾ। ਪੰਜਾਬ ਦੇ ਵਿੱਚ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਸੌ ਡੈਥ ਹੋਈ ਹੈ, ਆਪਣੀ ਆਬਾਦੀ ਸਾਢੇ ਤਿੰਨ ਕਰੋੜ ਹੈ।
ਜੀ ਜੀ
ਅਮਰੀਕਾ ਜਿੰਨੀ ਨਾ ਆਪਣੇ ਕੋਲੇ ਸਿਕਿਉਰਿਟੀ ਹੈ, ਨਾ ਆਪਣੇ ਕੋਲੇ ਸਾਧਨ ਸੰਪੰਨ। ਆਪਾਂ ਉੱਥੇ ਇੱਕ ਲੱਖ ਸਤਾਈ ਹਜ਼ਾਰ ਮੁੰਡੇ ਦੀ ਡੈਥ ਹੋਈ ਹੈ, ਮਤਲਬ ਦੋ ਹਜ਼ਾਰ ਚੌਵੀ ਦੇ ਵਿੱਚ।
ਜੀ
ਮਤਲਬ ਪੰਜਾਬ ਨੂੰ ਬਦਨਾਮ ਕੀਤਾ। ਜਿਹੜਾ ਟਰੰਪ ਹੈ ਉਹ ਤਾਂ ਬੇਰੁਜ਼ਗਾਰੀ ਦੇ ਮਗਰ ਪਿਆ ਹੋਇਆ, ਬੇਰੁਜ਼ਗਾਰੀ ਖਤਮ ਕਰਨ ਦਾ ਮਾਰਾ, ਤੇ ਆਪਣੇ ਵਾਲੇ ਬੇਰੁਜ਼ਗਾਰਾਂ ਨੂੰ ਖਤਮ ਕਰਨ ਦੇ ਪਿੱਛੇ ਕਰਕੇ ਮਤਲਬ ਉਹਨਾਂ ਨੂੰ ਕੁਛ ਨੂੰ ਕੁੱਟ ਰਹੇ ਨੇ, ਕੁਛ ਨੂੰ ਜੇਲ੍ਹਾਂ 'ਚ ਭੇਜ ਰਹੇ ਨੇ, ਕੁਛ ਬਾਹਰ ਭੱਜ ਗਏ, ਕੁਛ ਬਿਮਾਰ ਨੇ। ਮਤਲਬ ਇਸ ਤਰ੍ਹਾਂ ਇਹ ਨੌਜਵਾਨੀ ਨੂੰ ਖਤਮ ਕਰਨ ਦਾ ਤਰੀਕਾ ਇੱਕ ਤਾਂ ਬੇਰੁਜ਼ਗਾਰੀ ਖਤਮ ਕਰਕੇ ਕਹਿੰਦੇ ਨੇ ਉਹ, ਅਸੀਂ ਬੇਰੁਜ਼ਗਾਰਾਂ ਨੂੰ ਖਤਮ ਕਰਕੇ ਆਪਣੀ ਪੈਂਠ ਬਣਾਉਣੀ ਚਾਹੁੰਦੇ ਹਾਂ, ਜਿਹੜਿਆਂ ਦੇ ਵਿੱਚ ਨਾ ਤਾਂ ਅਸੀਂ ਕਾਮਯਾਬ ਹੋਈਏ, ਨਾ ਕੋਈ ਬਗਾਨਾ ਕਾਮਯਾਬ ਹੋਏ, ਨਾ ਹੀ ਹੋਣਾ ਚਾਹੀਦਾ, ਨਾ ਹੀ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪਹਿਲਾਂ ਕੋਈ ਹੋਇਆ।
ਡਾਕਟਰ ਸਾਹਿਬ, ਇੱਕ ਸੌ ਤੀਹ ਬੰਦੇ ਹੋਰ ਡਿਪੋਰਟ ਕੀਤੇ ਜਾ ਰਹੇ ਅਮਰੀਕਾ ਵੱਲੋਂ ਜਲਦੀ ਹੀ।
ਹਾਂਜੀ, ਦੇਖੋ ਡਿਪੋਰਟ ਦਾ ਸਿਸਟਮ ਤਾਂ ਚੱਲੀ ਜਾਊਗਾ ਜੀ।
ਜੀ
ਜਿਹੜਾ ਵੀ ਉੱਥੇ ਕੋਈ ਇਲੀਗਲ ਉਹਨਾਂ ਨੂੰ ਲੱਗਦਾ ਤਾਂ ਉਹ ਉਹਨਾਂ ਨੂੰ ਡਿਪੋਰਟ ਕਰਦੇ। ਉਹ ਇਕੱਲੇ ਇੰਡੀਆ ਦੇ ਨਹੀਂ, ਉਹਨਾਂ ਨੇ ਤਾਂ ਲੱਖਾਂ ਬੰਦਾ ਕਰਨਾ, ਕਿਉਂਕਿ ਉੱਥੇ ਉਹਨਾਂ ਨੇ ਆਪਦੇ ਬੰਦੇ ਸੈੱਟ ਕਰਨੇ ਆ।
ਜੀ
ਹੁਣ ਆਪਣੇ ਵਾਲਿਆਂ ਨੇ ਵੀ ਫੜਿਆ ਬੰਗਲਾਦੇਸ਼ੀ, ਆਪਣੇ ਵਾਲੇ ਵੀ ਡਿਪੋਰਟ ਕਰਨ ਵਾਲੇ ਪਾਸੇ ਚੱਲਣਗੇ, ਔਰ ਚੱਲਣਾ ਵੀ ਚਾਹੀਦਾ।
ਜੀ।
ਜਿਹੜਾ ਕੋਈ ਇਲੀਗਲ ਹੈ ਉਹ ਚੱਲਣਾ ਵੀ ਚਾਹੀਦਾ, ਮਤਲਬ ਉਹ ਆਪਦੇ ਟਿਕਾਣੇ ਤੇ ਪਹੁੰਚੇ, ਉੱਥੇ ਉਸ ਹਿਸਾਬ ਨਾਲ ਕਰੇ, ਡਾਕੂਮੈਂਟ ਪੂਰੇ ਕਰਕੇ ਆਵੇ ਤਾਂ ਮਤਲਬ ਮੋਸਟ welcome ਹੈ।
ਪਰ ਡਾਕਟਰ ਸਾਹਿਬ, ਆਪਣੇ ਵਾਲੇ ਕਰਦੇ ਨਾ, ਆਪਣੇ ਵਾਲੇ ਤਾਂ ਸਰਕਾਰ ਇਹ ਕਹਿ ਰਹੀ ਪਿਛਲੇ ਹਫਤੇ ਵੀ ਸਾਡੇ ਅਮਰੀਕਾ ਗਵਰਨਮੈਂਟ ਨਾਲ ਸਾਡਾ ਸਮਝੌਤਾ ਹੋ ਗਿਆ, ਹੁਣ ਕੋਈ ਡਿਪੋਰਟ ਨਹੀਂ ਹੋਏਗਾ। ਹਫਤੇ ਬਾਅਦ ਹੀ ਨਵੀਂ ਅਪਡੇਟ ਆ ਗਈ ਵੀ ਇੱਕ ਸੌ ਤੀਹ ਡਿਪੋਰਟ ਕੀਤੇ ਜਾਣਗੇ।
ਦੇਖੋ ਜੀ, ਅਪਡੇਟ ਇਹ ਤਾਂ ਆਈ ਜਾਣਗੀਆਂ ਜੀ, ਇਹ ਤਾਂ ਹੋਰ ਵੀ ਕਰੀ ਜਾਣਗੇ ਉਹ, ਜਿੰਨੇ ਚ ਉਹ ਡਾਕੂਮੈਂਟ ਚੈੱਕ ਕਰੀ ਜਾਂਦੇ ਨੇ, ਸਕੂਲਾਂ 'ਚ ਵੀ ਕਰੀ ਜਾਂਦੇ ਨੇ, ਫੈਕਟਰੀਆਂ 'ਚ ਕਰੀ ਜਾਂਦੇ ਨੇ, ਢਾਬਿਆਂ 'ਚ ਕਰੀ ਜਾਂਦੇ ਨੇ। ਜਿਹੜੇ ਦਾ ਵੀ ਉਹਨਾਂ ਨੂੰ ਇਲੀਗਲ ਲੱਗਦਾ ਉਹ ਉੱਥੇ ਕੋਈ ਕੋਈ ਕਰਪਸ਼ਨ ਤਾਂ ਹੈ ਨਹੀਂ ਵੀ ਦੋ ਰੁਪਈਏ ਦੇ ਕੇ ਕਿਸੇ ਨੂੰ ਖੜਾ ਲਾਂਗੇ। ਮਤਲਬ ਉਹ ਤਾਂ ਜੋ ਵੀ ਇਲੀਗਲ ਹੈ ਉਹ ਰਹੂਗਾ, ਜਿਹੜਾ ਇਲੀਗਲ ਹੈ ਉਹ ਉਹਨੂੰ ਤਾਂ ਫਿਰ ਡਿਪੋਰਟ ਕਰਨਗੇ ਕਰਨਗੇ ਉਹ।
ਡਾਕਟਰ ਸਾਹਿਬ, ਜਿਹੜੀ ਯਾਤਰਾ ਕੱਢੀ ਗਈ ਹੈ, ਚਲੋ ਠੀਕ ਹੈ, ਵਧੀਆ ਉਪਰਾਲਾ ਹੈ। ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜੇ ਨਸ਼ਾ ਤਸਕਰ ਵੱਡੇ ਨੇ, ਜੇਕਰ ਪੰਜਾਬ ਸਰਕਾਰ ਉਹਨਾਂ ਨੂੰ ਹੱਥ ਪਾਏ ਤਾਂ ਨਸ਼ਾ ਖਤਮ ਹੋ ਸਕਦਾ ਹੈ? ਹਾਂ, ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦਾ।
ਦੇਖੋ ਜੀ, ਵੱਡੇ ਨਸ਼ੇ ਤਸਕਰਾਂ ਦੇ ਖਿਲਾਫ ਤਾਂ ਇਹਨਾਂ ਨੇ ਹਲੇ ਤਾਈਂ ਚਲਾਨ ਵੀ ਨਹੀਂ ਪੇਸ਼ ਕੀਤਾ, ਚਲਾਨ ਵੀ ਉਵੇਂ ਜਿਹੀ ਤੁਰਿਆ ਫਿਰਦਾ, ਇਨਵੈਸਟੀਗੇਸ਼ਨ ਹੀ ਨਹੀਂ ਕੰਪਲੀਟ ਕੀਤੀ।
ਜੀ
ਤੂੰ ਮੈਂ ਤਾਂ ਇਹ ਇਨਵੈਸਟੀਗੇਸ਼ਨ ਹੁੰਦੀ ਹੋਈ ਨਹੀਂ, ਫੜ ਕੇ ਸਿੱਧਾ ਡਾਇਰੈਕਟ ਹੀ ਜੇਲ੍ਹ ਚ ਲੈ ਜਾਂਦੇ ਨੇ। ਤੇ ਵੱਡੇ ਆਦਮੀਆਂ ਦਾ ਤਾਂ ਇਹ ਰਾਹਤ ਦੇਣ ਦਾ ਇੱਕ ਢੰਗ ਹੈ, ਸਿੱਟ ਸਿੱਟ ਜਿਹੜਾ ਆਪਾਂ ਨੂੰ ਸਾਹਮਣੇ ਦਿੰਦਾ ਵੀ ਸਰਦਾਰ ਬਿਕਰਮ ਸਿੰਘ ਮਜੀਠੀਏ ਤੇ ਪੰਜਵੀਂ ਸਿੱਟ ਬਣ ਗਈ। ਮੰਨ ਲਓ ਤੁਸੀਂ ਇਹ ਦੋ ਹਜ਼ਾਰ ਇੱਕੀ ਚ ਐਫ ਆਈ ਆਰ ਦਰਜ ਹੋਈ ਸੀ, ਅੱਜ ਦੋ ਹਜ਼ਾਰ ਪੱਚੀ ਹੈ।
ਜੀ। ਔਰ ਮੈਂ ਤੁਹਾਨੂੰ ਦੱਸ ਦੇਣਾ, ਉਸੇ ਕੇਸ ਜਗਦੀਸ਼ ਸਿੰਘ ਭੋਲਾ ਸਜ਼ਾ ਕੱਟ ਕੇ ਗਏ ਨੇ।
ਹਾਂਜੀ, ਉਹ ਤਾਂ ਜਿਹਦੇ ਵੀ ਡਰੱਗ ਦਾ ਪਰਚਾ ਪੈ ਗਿਆ ਫਿਰ ਉਹ ਤਾਂ ਮਸਲਾ ਹੀ ਇਹ ਹੈ। ਉਹ ਇਹ ਨਹੀਂ ਸੋਚਿਆ ਜਾਂਦਾ ਵੀ ਉਹ ਤਾਂ ਜਿਹੜਾ ਪਲੰਦਾ ਬੰਨ ਕੇ ਧਰਿਆ ਉਹਦੇ ਵਿੱਚ ਅਸਲ ਡਰੱਗ ਹੈ ਕਿੰਨੀ।
ਜੀ।
ਜਾਂਚ ਦਾ ਵਿਸ਼ਾ ਤਾਂ ਇਹ ਹੈ, ਜੇ ਹੁਣ ਕਿਸੇ ਬੰਦੇ ਤੋਂ ਸੌ ਗ੍ਰਾਮ ਫੜ ਲਿਆ ਤਾਂ ਇਹ ਤਾਂ ਲੈਬੋਰਟਰੀ ਦੱਸੂਗੀ ਵੀ ਉਹਦੇ 'ਚ ਇੱਕ ਗ੍ਰਾਮ ਹੈ, ਨੜਿਨਵੇਂ ਗ੍ਰਾਮ ਤਾਂ ਕੁਝ ਹੋਰ ਹੀ ਪਾਇਆ, ਕਿਹਨੇ ਪਾਇਆ। ਇਹ ਜਾਂਚ ਦਾ ਵਿਸ਼ਾ ਤਾਂ ਇਹ ਹੈ।
ਜੀ।
ਜਾਂਚ ਦਾ ਵਿਸ਼ਾ ਨਸ਼ਾ ਨਹੀਂ ਹੈਗਾ, ਜਾਂਚ ਦਾ ਵਿਸ਼ਾ ਇਹ ਹੈ ਵੀ ਨਸ਼ੇ ਦੀ ਲੈਬੋਰਟਰੀ ਦੇ ਵਿੱਚ ਜਿਹੜਾ ਨਸ਼ਾ ਪਲੱਸ ਅਦਰ ਚੀਜ਼ਾਂ ਭੇਜੀਆਂ ਨੇ ਉਹ ਕਿਹਨੇ ਪਾਈਆਂ ਨੇ।
ਜੀ।
ਨਸ਼ੇ ਦੇ ਪਰਚੇ ਪੈਣੋਂ ਹਟ ਜਾਣਗੇ। ਗੱਲ ਕਰ ਵੀ ਸਰਕਾਰ ਨਹੀਂ ਚਾਹੁੰਦੀ ਹੁੰਦੀ, ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ, ਸੈਂਟਰ ਸਰਕਾਰ ਹੈ ਚਾਹੇ ਛੋਟੀ ਸਰਕਾਰ ਹੈ, ਵੀ ਲੋਕ ਚੈਨ ਦੀ ਨੀਂਦ ਨਾਲ ਸੌਣ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾ ਕੇ, ਪਰਚਾਵਾਦ ਦਾ ਮਾਹੌਲ ਬਣਾ ਕੇ, ਡਾਂਗ ਫੇਰ ਕੇ ਹੀ ਉਹਨਾਂ ਨੂੰ ਦੱਬਣ ਦਾ ਪਹਿਲਾਂ ਤੋਂ ਯਤਨ ਕਰਦੀਆਂ ਆਈਆਂ ਨੇ ਸਰਕਾਰਾਂ, ਤੇ ਜੇ ਉਹ ਜਾਰੀ ਹੈ।
ਯਾਨੀ ਕਿ ਜੋ ਪਹਿਲਾਂ ਤੋਂ ਹੋ ਰਿਹਾ ਸੀ ਉਹ ਹੁਣ ਵੀ ਹੋ ਰਿਹਾ ਤੇ ਅਸੀਂ ਆਸ ਕਰਦੇ ਹਾਂ ਬੰਦ ਹੋ ਜਾਏ, ਪਰ ਡਾਕਟਰ ਸਾਹਿਬ ਲੱਗਦਾ ਨਹੀਂ ਕਿ ਕੁਝ ਬੰਦ ਹੋਏਗਾ। ਹਾਂ ਠੀਕ ਹੈ,
ਹਾਂਜੀ, ਬੰਦ ਤਾਂ ਫਿਰ ਉਹ ਕਾਨੂੰਨ ਦੇ ਵਿੱਚ ਚੇਂਜ ਹੋਵੇ ਨਾ ਜੀ, ਜੇ ਕਾਨੂੰਨ ਦੇ ਵਿੱਚ ਚੇਂਜ ਹੋਵੇ ਇਹ ਤਾਂ ਹੀ ਇਹ ਬੰਦ ਹੋਊਗਾ, ਜੇ ਵਰਨਾ ਤਾਂ ਐਂ ਚੱਲੀ ਜਾਊਗਾ ਤੇ ਐਂ ਪ੍ਰਮੋਸ਼ਨਾਂ ਮਿਲਦੀਆਂ ਰਹਿਣਗੀਆਂ ਤੇ ਐਂ ਅਫਸਰ।
ਜੀ
ਹੁਣ ਇਹ ਇਸ ਮੁਹਿੰਮ ਦੇ ਵਿੱਚ ਜਿਹੜੀਆਂ ਸਰਕਾਰਾਂ ਵੱਲੋਂ ਮੁਹਿੰਮਾਂ ਚਲਾਈਆਂ ਗਈਆਂ, ਕੋਈ ਸਰਕਾਰੀ ਬੰਦੇ ਦਾ ਪਤਾ ਲੱਗੇ ਵੀ ਉਹ ਨਸ਼ਾ ਕਰਦਾ ਸੀ ਉਹ ਫੜ ਕੇ ਅੰਦਰ ਦਿੱਤਾ, ਕੋਈ ਉਹਦਾ ਪਰਿਵਾਰ ਦਾ ਪਤਾ ਲੱਗੇ, ਕੋਈ ਉਹਨਾਂ ਦੇ ਮੁੰਡਿਆਂ ਦਾ ਪਤਾ ਲੱਗ ਜੇ, ਬਸ ਇਹ ਤਾਂ ਜਿਹੜਾ।
ਜੀ। ਸੋ ਇਹ ਸਾਡੇ ਨਾਲ ਡਾਕਟਰ ਸਾਹਿਬ ਜੁੜੇ ਆ, ਸ਼ਾਇਦ ਆਵਾਜ਼ ਕੱਟ ਗਈ, ਮੈਂ ਦੁਬਾਰਾ ਉਹਨਾਂ ਨੂੰ ਕਾਲ ਦੀ ਕੋਸ਼ਿਸ਼ ਕਰਦਾ ਹਾਂ ਤੇ ਫੋਨ ਲਾਈਨ ਕੱਟ ਗਿਆ। ਤਾਂ ਜਿਹੜੀ ਅੱਜ ਦੱਸਿਆ ਜਾ ਰਿਹਾ ਕਿ ਰੈਲੀ ਸ਼ੁਰੂ ਹੋ ਚੁੱਕੀ ਹੈ, ਜਿਹੜੇ ਸਾਡੇ ਗਵਰਨਰ ਨੇ ਉਹਨਾਂ ਦੇ ਉਹਦੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ। ਹੋ ਸਕਦਾ ਜਿਹੜਾ ਉਪਰਾਲਾ ਹੈ ਵਧੀਆ ਹੋ ਜੇ, ਕਿਉਂਕਿ ਪੈਦਲ ਯਾਤਰਾ ਕੱਢੀ ਗਈ ਹੈ, ਪਿੰਡਾਂ ਪਿੰਡਾਂ ਵਿੱਚ ਗਵਰਨਰ ਸਾਹਿਬ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ ਵੀ ਨਸ਼ਾ ਨਹੀਂ ਕਰਨਾ। ਪਰ ਦੋਸਤੋ ਗੱਲ ਇਹ ਵੀ ਹੈ ਕਿ ਨਸ਼ਾ ਕਿੱਦਾਂ ਖਤਮ ਹੋਏਗਾ ਇਹ ਸਾਡੀ ਸਮਝ ਤੋਂ ਬਾਹਰ ਹੈ, ਕਿਉਂਕਿ ਪੰਜਾਬ ਦੇ ਨਸ਼ਾ ਵਿਕੀ ਬਹੁਤ ਰਿਹਾ ਹੈ। ਹਾਲਾਂਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਈ ਨਸ਼ਾ ਤਸਕਰ ਘਰ ਵੀ ਤੋੜੇ ਜਾ ਰਹੇ ਹਨ, ਪਰ ਉੱਥੇ ਸਵਾਲ ਵੀ ਉੱਠ ਰਹੇ ਨੇ ਕਿ ਛੋਟੇ ਮਗਰਮੱਛਾਂ ਦੇ ਘਰ ਤੋੜਨਾ ਕੁਝ ਨਹੀਂ ਹੋਣਾ, ਵੱਡੇ ਮਗਰਮੱਛ ਫੜੋ। ਤਾਂ ਇਸੇ ਦੇ ਤਹਿਤ ਅੱਜ ਪੰਜਾਬ ਦੇ ਗਵਰਨਰ ਨੇ ਇੱਕ ਯਾਤਰਾ ਸ਼ੁਰੂ ਕੀਤੀ ਹੈ, ਛੇ ਦਿਨ ਯਾਤਰਾ ਹੋਰ ਚੱਲੇਗੀ। ਰੋਜ਼ ਉਹ ਪੰਜ ਪੰਜ ਛੇ ਛੇ ਘੰਟੇ ਯਾਨੀ ਕਿ ਲੋਕਾਂ ਨੂੰ ਮਿਲਣਗੇ, ਪਿੰਡਾਂ ਸ਼ਹਿਰਾਂ ਵਿੱਚ ਜਾ ਕੇ ਨੌਜਵਾਨਾਂ ਨੂੰ ਸਮਝਾਉਣਗੇ, ਇੱਥੋਂ ਤੱਕ ਕਿ ਉਹ ਸਕੂਲ ਦੇ ਵਿੱਚ ਵੀ ਜਾਣਗੇ, ਸਕੂਲਾਂ 'ਚ ਵੀ ਜਾ ਕੇ ਉਹ ਸਮਝਾਉਣਗੇ ਵੀ ਕਿੱਦਾਂ ਤੁਸੀਂ ਨਸ਼ਾ ਤੋਂ ਦੂਰ ਰਹਿਣਾ। ਪਰ ਦੋਸਤੋ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਨਸ਼ਾ ਖਤਮ ਹੋਏਗਾ ਜਾਂ ਨਹੀਂ, ਇਹ ਬਹੁਤ ਹੀ ਇੱਕ ਹੈਰਾਨਗੀ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦੇ ਨਸ਼ਾ ਬਹੁਤ ਇੱਕ ਪੰਜਵਾਂ ਨਹੀਂ ਛੇਵਾਂ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ ਨਸ਼ੇ ਦਾ, ਔਰ ਰੋਜ਼ਾਨਾ ਹੀ ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਹਾਲਾਂਕਿ ਸਰਕਾਰਾਂ ਬਹੁਤ ਵੱਡੇ ਵੱਡੇ ਕਦਮ ਚੱਕ ਰਹੀਆਂ ਨੇ, ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ, ਪਰ ਸਾਨੂੰ ਉਸਦਾ ਕੋਈ ਸਿੱਟਾ ਦਿਖਦਾ ਮਿਲ ਨਹੀਂ ਰਹੀ ਆ। ਹਾਲਾਂਕਿ ਭਗਵੰਤ ਮਾਨ ਸਰਕਾਰ ਦੇ ਕੱਲ੍ਹ ਐਲਾਨ ਵੀ ਕੀਤਾ ਗਿਆ ਕਿ ਅਸੀਂ ਵੱਡੇ ਵੱਡੇ ਯਾਨੀ ਕਿ ਨਸ਼ਾ ਛੁਡਾਊ ਕੇਂਦਰ ਸਰਕਾਰੀ ਖੋਲ੍ਹ ਦਿੱਤੇ ਨੇ। ਹੁਣ ਦੇਖਣਾ ਇਹ ਹੈ ਦੋਸਤੋ ਕਿ ਕੀ ਉਹਨਾਂ ਦੇ ਉੱਪਰ ਕੰਮ ਹੋਏਗਾ, ਜਿਹੜੇ ਨਸ਼ਾ ਤਸਕਰ ਨੇ ਉਹ ਜਿਹੜੇ ਨਸ਼ਾ ਕਰ ਰਹੇ ਨੇ, ਕਿ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦਾ ਕੋਈ ਨਵਾਂ ਰਾਹ ਦਿਖੇਗਾ। ਹਾਲਾਂਕਿ ਇੱਕ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਸਾਡੇ ਜਿਹੜੇ ਮਾਨਯੋਗ ਗਵਰਨਰ ਨੇ, ਪਰ ਉਹ ਪੈਦਲ ਯਾਤਰਾ ਕਰਨਗੇ ਤਾਂ ਜਿਵੇਂ ਸਾਡੇ ਨਾਲ ਜਿਹੜੇ ਸਹਿਯੋਗੀ ਜੁੜੇ ਸੀ, ਉਹਨਾਂ ਦਾ ਇਹ ਕਹਿਣਾ ਹੈ ਵੀ ਇਹ ਨਸ਼ਾ ਇੰਨੀ ਜਲਦੀ ਖਤਮ ਨਹੀਂ ਹੋ ਸਕਦਾ। ਹਾਂ, ਠੀਕ ਹੈ, ਇੱਕ ਵਧੀਆ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਦੋਸਤੋ, ਦੇਖਦੇ ਹਾਂ ਕਿ ਇਹ ਮੁਹਿੰਮ ਹੁਣ ਰਾਜਨੀਤਿਕ ਹੈ, ਸਿਆਸੀ ਤਾਂ ਨਹੀਂ। ਇਹ ਦੋਸਤੋ ਇੱਕ ਦੋ ਦਿਨ 'ਚ ਪਤਾ ਲੱਗ ਜਾਏਗਾ। ਦੋਸਤੋ, ਇਹ ਸਾਡੀ ਅੱਜ ਦੀ ਲਾਈਵ ਅਪਡੇਟ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ।